Amritsar ਦਾ ਇਤਿਹਾਸਕ Qila Gobindgarh ਨਵੀਨੀਕਰਨ ਦੇ ਪਹਿਲੇ ਪੜਾਅ ਤੋਂ ਬਾਅਦ ਸੋਮਵਾਰ ਨੂੰ ਕਰ ਦਿੱਤਾ ਗਿਆ ਲੋਕ ਸਮਰਪਿਤ। ਸੋਮਵਾਰ ਨੂੰ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਇਸ ਦਾ ਉਦਘਾਟਨ ਕੀਤਾ। ਉਦਘਾਟਨੀ ਸਮਾਰੋਹ 'ਚ ਗਿੱਪੀ ਗਰੇਵਾਲ ਸਮੇਤ ਕਈ ਕਲਾਕਾਰਾਂ ਨੇ ਪੇਸ਼ਕਾਰੀਆਂ ਦਿੱਤੀਆਂ। ਇਸ ਮੌਕੇ ਫਿਲਮੀ ਹਸਤੀਆਂ ਰਣਧੀਰ ਕਪੂਰ, ਰਿਸ਼ੀ ਕਪੂਰ, ਜੂਹੀ ਚਾਵਲਾ, ਮਨੀਸ਼ਾ ਕੋਇਰਾਲਾ ਅਤੇ ਜਨਰਲ ਜੇਜੇ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਉਪ ਮੁੱਖ ਮੰਤਰੀ ਨੇ ਕਿਹਾ ਕਿ ਗੁਰੂ ਨਗਰੀ ਨੂੰ ਇੱਕ ਟੂਰਿਸਟ ਸਪੌਟ ਵਜੋਂ ਵਧੇਰੇ ਵਿਕਸਿਤ ਕਰਨ ਦੀ ਕੋਸ਼ਿਸ਼ ਤਹਿਤ ਇਹ ਵੀ ਇੱਕ ਉਪਰਾਲਾ ਹੈ।
ਮਹਾਰਾਜਾ ਰਣਜੀਤ ਸਿੰਘ ਫੋਰਟ ਹੈ, ਉਹ ਡਿਵੈਲਪ ਨਹੀਂ ਸੀ, ਅਸੀਂ ਸਾਰਾ ਰੀਡਿਵੈਲਪ ਕੀਤਾ ਹੈ। ਇੱਥੇ ਐਂਟਰਟੇਨਮੈਂਟ ਹੱਬ ਬਣ ਜਾਣਾ ਹੈ। ਦੀਪਾ ਸਾਹੀ ਤੇ ਕੇਤਨ ਪਾਰੇਖ ਜੀ ਦੋਨਾਂ ਨੇ, ਅਸੀਂ ਉਹਨਾਂ ਨੂੰ ਪ੍ਰੋਜੈਕਟ 15 ਸਾਲ ਵਾਸਤੇ ਦਿੱਤਾ ਹੈ ਫੋਰਟ। ਇੱਥੇ ਹਾਈ ਟੈਕਨੋਲੋਜੀ ਨਾਲ ਸ਼ੋਜ਼ ਹੋਇਆ ਕਰਨਗੇ ਡੇਲੀ, ਪੂਰੀ ਦਿਨ ਐਂਟਰਟੇਨਮੈਂਟ ਹੋਇਆ ਕਰੂਗੀ। ਇੱਕ ਐਂਟਰਟੇਨਮੈਂਟ ਦਾ ਬਹੁਤ ਵੱਡਾ ਸਾਧਨ ਆ ਅੰਮ੍ਰਿਤਸਰ ਦਾ ਬਣ ਜੂਗਾ।
Qila Gobindgarh ਦੇ ਉਦਘਾਟਨ ਤੋਂ ਪਹਿਲਾਂ ਉਪ ਮੁੱਖ ਮੰਤਰੀ ਨੇ ਅੰਮ੍ਰਿਤਸਰ ਲਈ ਡਬਲ ਡੈਕਰ ਬੱਸ ਦਾ ਵੀ ਉਦਘਾਟਨ ਕੀਤਾ। ਇਹ ਬੱਸ ਸੈਲਾਨੀਆਂ ਨੂੰ ਅੰਮ੍ਰਿਤਸਰ ਦੀਆਂ 16 ਖਾਸ ਥਾਵਾਂ ਤੇ ਲਿਜਾਏਗੀ। ਸੈਲਾਨੀਆਂ ਨੂੰ ਪੂਰੇ ਦਿਨ ਲਈ ਇੱਕ ਹੀ ਟਿਕਟ ਲੈਣੀ ਪਏਗੀ। ਫਿਲਹਾਲ 3 ਬੱਸਾਂ ਚਲਾਈਆਂ ਗਈਆਂ ਨੇ, ਪਰ ਜਲਦੀ ਹੀ ਇਹਨਾਂ ਦੀ ਗਿਣਤੀ 6 ਕਰਨ ਦਾ ਵੀ ਦਾਅਵਾ ਕੀਤਾ ਗਿਆ ਹੈ। Qila Gobindgarh ਦਾ ਉਦਘਾਟਨ ਕਰਨ ਲਈ ਉਪ ਮੁੱਖ ਮੰਤਰੀ ਇਸੇ ਬੱਸ ਵਿੱਚ ਸਵਾਰ ਹੋ ਕੇ ਗਏ। ਪਹਿਲਾਂ ਹਰੀਕੇ ਵਿੱਚ ਪਾਣੀ ਵਾਲੀ ਬੱਸ, ਫਿਰ ਅੰਮ੍ਰਿਤਸਰ ਵਿੱਚ ਡਬਲ ਡੈਕਰ ਅਤੇ ਫਿਰ ਕਿਲ੍ਹਾ ਗੋਬਿੰਦਗੜ੍ਹ। ਪੰਜਾਬ ਵਿਧਾਨ ਸਭਾ ਚੋਣਾਂ ਲਈ ਜ਼ਾਬਤਾ ਲੱਗਣ ਤੋਂ ਪਹਿਲਾਂ ਪੰਜਾਬ ਸਰਕਾਰ ਧੜਾਧੜ ਅਜਿਹੇ ਪ੍ਰੋਜੈਕਟ ਲੋਕ ਅਰਪਣ ਕਰਕੇ ਲੋਕਾਂ ਦੇ ਦਿਲਾਂ 'ਚ ਥਾਂ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ।